ਤੂ ਠਾਕੁਰ ਤੁਮ ਪਹਿ ਅਰਦਾਸ। ਸਭ ਤੋਂ ਪਹਿਲਾਂ ਵੇਖੋ ਤੂੰ, ਇਹਨੂੰ ਕਈ ਪੜ੍ਹਦੇ ਨੇ ਤੁਮ। ਅੱਗੇ ਤੁਮ ਲਿਖਿਆ ਨਾ, ਇਹਨੂੰ ਦੋਨਾਂ ਨੂੰ ਪੜ੍ਹਦੇ ਨੇ ਤੁਮ ਠਾਕੁਰ ਤੁਮ ਪਹਿ ਅਰਦਾਸ। ਬਹੁਤੀ ਸੰਗਤ ਇਦਾਂ ਪੜ੍ਹਦੀ ਹੈ, ਸੁਣਦਾ ਹੈ। ਸਭ ਤੋਂ ਪਹਿਲਾਂ ਦਰਸ਼ਨ ਕਰੋ, ਤੂ ਲਿਖਿਆ, ਇਹਨੂੰ ਤੂ ਹੀ ਪੜ੍ਹਨਾ ਹੈ। ਤੂ ਠਾਕੁਰ ਤੁਮ ਪਹਿ ਅਰਦਾਸ। ਜਿੱਥੇ ਪਹਿ ਆਇਆ ਉੱਥੇ ਕਈ ਭੈ ਵੀ ਪੜ੍ਹਦੇ ਨੇ। ਤੁਮ ਬੋਲ ਕੇ ਨਾ ਤੁਮ ਠਾਕੁਰ ਤੁਮ ਭੈ ਅਰਦਾਸ, ਇਹ ਵੀ ਗਲਤ ਹੈ, ਇਦਾਂ ਨਹੀਂ ਪੜ੍ਹਨਾ। ਧਿਆਨ ਰੱਖਣਾ ਹੈ, ਤੂ ਠਾਕੁਰ ਤੁਮ ਪਹਿ ਅਰਦਾਸ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪ ਜੀ ਕੋਲ ਸਾਡੀ ਬੇਨਤੀ ਹੈ, ਆਪ ਜੀ ਉੱਦਮ ਬਖਸ਼ਿਸ਼ ਕਰੋ, ਇਹ ਬੇਨਤੀ ਆਪ ਜੀ ਸੁਣੋ। ਜੀਉ ਪਿੰਡ ਸਭ ਤੇਰੀ ਰਾਸ, ਜੀਉ ਪਿੰਡ ਸਭ ਤੇਰੀ ਰਾਸ। ਹੁਣ ਵੇਖੋ ਇੱਥੇ, ਇੱਥੋਂ ਹੰਕਾਰ ਸਾਰਾ ਹੀ ਖਤਮ ਹੋ ਜਾਂਦਾ ਹੈ, ਮਾੜਾ ਪ੍ਰਭਾਵ। ਇਹ ਜਿੰਦ ਵੀ, ਪਿੰਡ ਭਾਵ ਇਹ ਸਰੀਰ ਵੀ, ਜਿੰਦ ਕਹਿ ਲਓ, ਆਤਮਾ ਕਹਿ ਲਓ, ਬ੍ਰੇਨ ਮਨ ਕਹਿ ਲਓ, ਸਭ ਤੇਰੀ ਰਾਸ, ਇਹ ਸਭ ਤੁਹਾਡੀ ਬਖਸ਼ੀ ਪੂੰਜੀ ਹੈ। ਆ ਸਕਦਾ ਮਾਣ ਨੇੜੇ? ਸਭ ਕੁਝ ਤੁਸੀਂ ਦਿੱਤਾ ਹੋਇਆ ਹੈ, ਕਿਉਂਕਿ ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਮਾਤ ਪਿਤਾ ਹਮ ਬਾਰਕ ਤੇਰੇ, ਤੁਮ ਮਾਤ, ਮਾਤ ਪਿਤਾ। ਤੁਸੀਂ ਸਾਡੇ ਪਿਤਾ ਹੋ, ਤੁਸੀਂ ਸਾਡੇ ਮਾਤਾ ਹੋ, ਅਸੀਂ ਤੁਹਾਡੇ ਬੱਚੇ ਹਾਂ ਜੀ। ਬੱਚਿਆਂ ਦੀ ਨਿਆਈਂ ਹਾਂ ਅਸੀਂ ਤੇ। ਤੁਮਰੀ ਕਿਰਪਾ ਮੈਂ ਸੂਖ ਘਨੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਜੇ ਤੁਹਾਡੀ ਕਿਰਪਾ ਹੋ ਜਾਏ ਨਾ, ਬੇਅੰਤ ਸੁੱਖ ਨੇ। ਆਪ ਜੀ ਕਿਰਪਾ ਕਰੋ, ਅਸੀਂ ਆਪ ਜੀ ਦੇ ਬੱਚੇ ਹਾਂ, ਤੁਸੀਂ ਸਾਡੇ ਮਾਤ ਪਿਤਾ, ਸਭ ਕੁਝ ਹੋ। ਕੋਇ ਨਾ ਜਾਣੈ ਤੁਮਰਾ ਅੰਤ, ਕੋਇ ਨਾ ਜਾਣੈ ਤੁਮਰਾ ਅੰਤ। ਕੋਈ ਵੱਡੇ ਤੋਂ ਵੱਡਾ ਇਸ ਦੁਨੀਆ ਵਿੱਚ ਰਾਜੇ ਮਹਾਰਾਜੇ ਵੱਡੇ ਤੋਂ ਵੱਡੇ ਵੱਡੇ ਆਏ ਨੇ, ਵੱਡੇ ਵੱਡੇ, ਚਲੋ ਰਾਜੇ ਮਹਾਰਾਜਿਆਂ ਕੋਲ ਠੀਕ ਹੈ, ਧਨ ਹੋਏਗਾ, ਪੈਸਾ ਹੋਏਗਾ, ਉਹ ਗਿਆਨੀ ਵੀ ਆਏ, ਗਿਆਤਾ ਵੀ ਆਏ ਨੇ, ਜਿਨ੍ਹਾਂ ਕੋਲ ਬੜਾ ਗਿਆਨ ਹੈ। ਸਭ ਆਏ ਨੇ, ਵੱਡੇ ਤੋਂ ਵੱਡੇ ਵੀ ਤੁਹਾਡਾ ਅੰਤ ਨਹੀਂ ਪਾ ਸਕੇ, ਨਾ ਕੋਈ ਪਾ ਸਕਦਾ ਹੈ। ਕਿਉਂ? ਕਿਉਂਕਿ ਤੁਸੀਂ, ਤੂੰ ਬੇਅੰਤ ਹੈ।
ਤੂੰ ਬੇਅੰਤ ਹੈ, ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਕੋਈ ਨਹੀਂ ਪਾ ਸਕਦਾ ਆਪ ਜੀ ਦਾ। ਅੱਗੇ ਦਰਸ਼ਨ ਕਰੋ ਜੀ, ਇੱਥੇ ਵੀ ਕਈ ਸੰਗਤਾਂ ਬਹੁਤ ਗਲਤੀ ਕਰਦੀਆਂ ਨੇ। ਊਚੇ ਤੇ ਉੱਚਾ ਭਗਵੰਤ, ਇਹਨੂੰ ਸੇ ਕਹਿੰਦੇ ਨੇ ਜਿੱਥੇ ਤੇ ਲਿਖਿਆ ਹੋਇਆ। ਊਚੇ ਸੇ ਉੱਚਾ ਭਗਵੰਤ, ਇੱਥੇ ਸੁਣਦਾ ਹੈ, ਕਈ ਵਾਰ ਸੁਣੀਦਾ ਹੈ। ਇਹਨੂੰ ਤੇ ਪੜ੍ਹਨਾ ਹੈ। ਪਿੱਛੇ ਮਨਜੀਤ ਸਿੰਘ ਜੀ ਬੈਠੇ ਆ, ਉਹ ਸੇ ਕਹਿੰਦੇ ਆ ਸਵੇਰੇ। ਊਚੇ ਸੇ ਉੱਚਾ ਭਗਵੰਤ ਨਹੀਂ, ਊਚੇ ਤੇ, ਇਹਨੂੰ ਤੇ ਬੋਲਣਾ ਹੈ। ਊਚੇ ਤੇ ਉੱਚਾ ਭਗਵੰਤ, ਕਿਉਂਕਿ ਜੇ ਅਸੀਂ ਤੁਹਾਨੂੰ ਉੱਚਾ ਉੱਚਾ ਕਵਾਂਗੇ ਨਾ, ਆਪ ਜੀ ਹੋਰ ਉੱਚੇ ਚਲੇ ਜਾਂਦੇ ਹੋ। ਆਪ ਜੀ ਸਾਡੇ ਵੱਡੇ ਵੱਡੇ ਕਹਿਣ ਨਾਲ ਵੱਡੇ ਨਹੀਂ ਬਣਦੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਆਪ ਜੀ ਬਹੁਤ ਉੱਚੇ ਹੋ, ਅਕਾਲ ਪੁਰਖ ਵਾਹਿਗੁਰੂ ਜੀ ਬਹੁਤ ਉੱਚੇ ਹੋ। ਇਹ ਤੇ ਆਪ ਜੀ ਕਿਰਪਾ ਕਰੋ। ਏਵੜ ਉੱਚਾ ਹੋਵੇ ਕੋਇ, ਏਵੜ ਉੱਚਾ ਹੋਵੇ ਕੋਇ। ਤਿਸ ਊਚੇ ਕੋ ਜਾਣੈ ਸੋਏ, ਤਿਸ ਊਚੇ ਕੋ ਜਾਣੈ ਸੋਏ। ਉਹ ਰੂਹਾਂ ਦਾ ਭੇਦ ਨਹੀਂ। ਜਿਵੇਂ ਪਾਣੀ ਟਿਕਿਆ, ਪਾਣੀ ਵਿੱਚ ਕੰਕਰ ਮਾਰੋ ਹਿਲ ਜੁਲ ਹੈ, ਉਹ ਤੇ ਬਸ ਟਿਕ ਗਏ, ਚੁੱਪ ਹੋ ਗਏ। ਉਹਨਾਂ ਬਾਰੇ ਬੋਲ ਕੇ ਕੋਈ ਕੀ ਦੱਸ ਸਕਦਾ ਹੈ? ਉਹਨਾਂ ਬਾਰੇ ਕੋਈ ਕੀ ਬੋਲ ਸਕਦਾ ਹੈ? ਗੁਰੂ ਨਾਨਕ ਸਾਹਿਬ ਬਾਰੇ ਆਪਾਂ ਕੀ ਕੀ ਬੋਲ ਲਵਾਂਗੇ, ਕਬੀਰ ਸਾਹਿਬ ਬਾਰੇ ਆਪਾਂ ਕੀ ਕੀ ਬੋਲਾਂਗੇ, ਉਹ ਤੇ ਉਹੀ ਜਾਣਦੇ ਨੇ। ਅੱਗੇ ਦਰਸ਼ਨ ਕਰੋ, ਸਗਲ ਸਮੱਗਰੀ ਤੁਮਰੈ ਸੂਤਰ ਧਾਰੀ। ਜਿੰਨੀ ਵੀ ਤੁਸੀਂ ਦੁਨੀਆ ਵੇਖਦੇ ਹੋ ਨਾ, ਸ੍ਰਿਸ਼ਟੀ ਵੇਖਦੇ ਹੋ, ਔਰ ਇਸ ਸ੍ਰਿਸ਼ਟੀ ਵਿੱਚ ਜਿੰਨਾ ਵੀ ਮਟੀਰੀਅਲ ਹੈ, ਸਮਾਨ ਹੈ, ਚੀਜ਼ਾਂ ਨੇ, ਤੁਮਰੈ ਸੂਤਰ ਧਾਰੀ, ਆਪ ਜੀ ਦੇ ਹੁਕਮ ਰੂਪੀ ਸੂਤਰ ਵਿੱਚ ਇਹ ਟਿਕੇ ਹੋਏ ਨੇ, ਸਭ ਕੁਝ ਟਿਕਿਆ ਹੋਇਆ ਹੈ। ਸਭ ਸ੍ਰਿਸ਼ਟੀ ਆਪ ਜੀ ਦੇ ਹੁਕਮ ਵਿੱਚ ਬੱਝੀ ਹੋਈ ਹੈ। ਜਿਵੇਂ ਬਾਹਰ ਵੇਖੋ, ਚੌਂਕ ਹੈ, ਗੋਲ ਚੱਕਰ ਹੈ, ਲਾਈਟਾਂ ਮਰਿਆ, ਇਹ ਰੂਲ ਹੈ। ਇਹ ਜੇ ਇਹ ਨਾ ਹੋ ਨਾ, ਆਪਾਂ 22 ਸੈਕਟਰ ਪਤਾ ਨਹੀਂ ਕਿੰਨੇ ਘੰਟਿਆਂ 'ਚ ਪੁੱਜਾਂਗੇ। ਜੇ ਆਹ ਇੱਦਾਂ ਨਾ ਹੋਵੇ ਨਾ, ਜੋ ਬਣਾਏ ਨੇ ਟ੍ਰੈਫਿਕ ਰੂਲ, ਆਪਾਂ ਪਹੁੰਚ ਹੀ ਨਹੀਂ ਸਕਦੇ, ਕਿਉਂਕਿ ਕਰਾਊਡ ਇੰਨੀ ਹੋਏਗੀ, ਕਿਸੇ ਕੋਲ ਟਾਈਮ ਨਹੀਂ, ਉਹ ਫਿਰ ਕਿਵੇਂ ਕੱਢੇਗਾ? ਤੁਸੀਂ ਗੋਲ ਚੱਕਰ ਤੇ ਹੀ ਵੇਖ ਲਓ ਕੀ ਹੁੰਦਾ ਹੈ। ਇਸੇ ਤਰ੍ਹਾਂ ਤੁਮਰੈ ਸੂਤਰ ਧਾਰੀ, ਜਿਵੇਂ ਅੱਗ ਅਗਾਂਹ ਉੱਪਰ ਚੜ੍ਹਦੀ ਹੈ, ਤੁਸੀਂ ਅੱਗ ਲਾਓ, ਅੱਗ ਉੱਤੇ ਚੜ੍ਹਦੀ ਹੈ, ਔਰ ਜਿਹੜਾ ਪਾਣੀ ਹੈ ਨਿਰੰਤਰ ਗਹਿਰਾਈ ਵੱਲ ਜਾਂਦਾ ਹੈ, ਪਾਣੀ ਥੱਲੇ ਦੀ ਜਾਂਦਾ ਹੈ। ਇੱਕ ਵਿਧਾਨ ਹੈ, ਸਭ ਮਰਿਆਦਾ ਵਿੱਚ ਹੈ। ਜਿੰਨੇ ਦਰਬਾਰ ਸਾਹਿਬ ਵਿੱਚ ਇੱਕ ਰੂਹ ਬੈਠੀ ਹੋਵੇ, ਇੰਨੇ ਕੁ ਧਰਤੀ ਹੈ, ਕੀ ਹੈ? ਕੁਝ ਵੀ ਨਹੀਂ ਹੈ। ਪਰ ਫੇਰ ਵੀ ਵੇਖੋ ਕਿਵੇਂ ਪਰਮਾਤਮਾ ਨੇ ਬੰਨ੍ਹ ਕੇ ਰੱਖਿਆ ਹੋਇਆ ਹੈ। ਇਹ ਉਹਦੀ ਖੇਡ ਹੈ ਭਾਈ, ਇਸ ਖੇਡ ਨੂੰ ਕੋਈ ਨਹੀਂ ਸਮਝ ਸਕਦਾ।
ਤੁਹਾਡੇ ਹੁਕਮ 'ਚ ਸਾਰੀ ਸ੍ਰਿਸ਼ਟੀ ਤੁਰ ਰਹੀ ਹੈ ਮਹਾਰਾਜ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਜਿੱਦਾਂ ਉਹਨੂੰ ਭਾਉਂਦਾ ਉਦਾਂ ਨੱਚਣਗੇ, ਸਭ ਉਦਾਂ ਨੱਚਣਗੇ ਜਿੱਦਾਂ ਉਹਨੂੰ ਭਾਉਂਦਾ। ਤੁਮ ਤੇ ਹੋਏ ਸੋ ਆਗਿਆਕਾਰੀ, ਤੁਮਰੀ ਗਤ ਮਿਤ ਤੁਮ ਹੀ ਜਾਨੀ। ਗਤ ਮਿਤ ਹੁੰਦਾ ਜੀ ਗਿਣਤੀ ਮਿਣਤੀ। ਇਹ ਗਤ ਮਿਤ ਹੈ ਨਾ ਜਿਹੜੀ ਤੁਸੀਂ ਆਪ ਜਾਣਦੇ ਹੋ, ਭਾਵ ਤੁਸੀਂ ਕਿੰਨੇ ਬੇਅੰਤ ਹੋ ਨਾ, ਇਹ ਤੁਸੀਂ ਆਪ ਜਾਣਦੇ ਹੋ, ਕੋਈ ਦੱਸ ਨਹੀਂ ਸਕਦਾ। ਨਾਨਕ ਦਾਸ ਸਦਾ ਕੁਰਬਾਨੀ, ਨਾਨਕ ਦਾਸ ਸਦਾ ਕੁਰਬਾਨੀ। ਸਤਪੁਰਸ਼ ਜਿੰਨੇ ਵੀ ਆਪ ਜੀ ਵਿੱਚ ਅਭੇਦ ਹੋ ਗਏ, ਜੋ ਰੂਹਾਂ ਨਾਮ ਜਪਣ ਵਾਲੀਆਂ ਨੇ ਅੱਜ ਵੀ, ਪਹਿਲਾਂ ਵੀ ਤੇ ਆਉਣ ਵਾਲੇ ਸਮੇਂ ਵਿੱਚ ਵੀ, ਕੁਰਬਾਨ ਜਾਂਦਾ, ਬਲਿਹਾਰ ਜਾਂਦਾ। ਮਹਿਲਾ ਪੰਜਵਾਂ, ਨਾਨਕ ਤੇ ਥੋੜ੍ਹੀ ਜਮਕ ਰੁਕ ਕੇ ਬੋਲਣਾ, ਨਾਨਕ ਦਾਸ ਸਦਾ ਕੁਰਬਾਨੀ। ਇਹ ਲਾਸਟ ਪਦੇ ਦੀ ਵਿਚਾਰ ਕੀਤੀ ਹੈ ਜੀ ਆਪਾਂ। ਸ਼ਲੋਕ ਆਰੰਭ ਹੋਇਆ ਸੀ, ਨਿਰਗੁਣਿਆਰਿ ਆਨਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤਿਸ ਚੀਤ ਰਖ ਨਾਨਕ ਨਿਭਹੀ ਨਾਲ। ਵਾਹਿਗੁਰੂ ਜੀ ਪਰਮਾਤਮਾ ਨੇ ਸਾਡੇ ਤੇ ਕਿੰਨੇ ਵੱਡੇ ਵੱਡੇ ਪਰਉਪਕਾਰ ਕੀਤੇ ਨੇ, ਕਿੰਨੇ ਉਪਕਾਰ ਕੀਤੇ ਨੇ, ਉਹਨੂੰ ਚੇਤੇ ਕਰ, ਉਹਨੂੰ ਯਾਦ ਕਰ।